ਸੰਗਤ, ਇਹ ਕਿਵੇਂ ਕਿਹੜਾ ਅੱਖਾਂ ਦੇ ਅੱਗੇ ਪਰਦਾ ਪੈ ਗਿਆ ਕਿ ਪ੍ਰਮਾਤਮਾ ਹੈ ਨਹੀਂ, ਇਹ ਸੋਚ ਲਿਆ। ਕਹਿੰਦੇ ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਹੱਥਾਂ ਪੈਰਾਂ ਤੋਂ ਵੀ ਨੇੜੇ ਆ ਉਹ ਤਾਂ। ਤੇ ਇਹ ਭਰਮ ਕਿਵੇਂ ਦੂਰ ਹੁੰਦਾ? ਮੈਂ ਹਉਮੈ ਕਿਵੇਂ ਖਤਮ ਹੁੰਦੀ ਹੈ? ਜਦੋਂ ਵੀ ਆਓ ਨਾ ਸਤਿਗੁਰੂ ਦੇ ਚਰਨਾਂ 'ਚ, ਦੋਵੇਂ ਹੱਥ ਜੋੜ ਕੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਮੇਰੀ ਮੈਂ ਖਤਮ ਹੋ ਜੇ। ਆਖੋ ਸਤਨਾਮ। ਕੀ ਖਤਮ ਹੋ ਜੇ? ਮੇਰੀ ਮੈਂ, ਹਉਮੈ, ਈਗੋ ਪ੍ਰੋਬਲਮ ਹੈ ਨਾ, ਐਟੀਟਿਊਡ ਦੀ ਪ੍ਰੋਬਲਮ ਹੈ, ਇਮੇਜ ਦੀ ਪ੍ਰੋਬਲਮ ਹੈ। ਮੇਰੀ ਕੋਈ ਇਮੇਜ ਹੈ, ਮੇਰਾ ਕੋਈ ਸਟੈਂਡਰਡ ਹੈ, ਮੈਂ ਕੁਝ ਹਾਂ, ਬਸ ਇੱਥੇ ਹੀ। ਜਦੋਂ ਮੈਂ, ਉਦੋਂ ਤੂੰ ਖਤਮ ਹੋ ਗਿਆ, ਉਦੋਂ ਪਰਮਾਤਮਾ ਤੋਂ ਦੂਰੀ ਬਣ ਗਈ। ਰੱਬ ਕੁਝ ਹੋਰ ਹੈ ਤੇ ਮੈਂ ਕੁਝ ਹੋਰ ਹੈ। ਜਦੋਂ ਮੈਂ ਖਤਮ ਹੋ ਜਾਂਦੀ ਹੈ ਤੇ ਉਦੋਂ ਕਹਿੰਦਾ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਧ ਸੰਗਤ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ ਨਾਨਕ। ਗਿਆਨ ਅੰਜਨ, ਗਿਆਨ ਦਾ ਸੁਰਮਾ ਸਤਿਗੁਰੂ ਸਾਡੀਆਂ ਅੱਖਾਂ 'ਚ ਪਾਉਂਦੇ ਆ। ਗਿਆਨ ਦਾ ਸੁਰਮਾ, ਜਦੋਂ ਗਿਆਨ ਦਾ ਸੁਰਮਾ ਪੈਂਦਾ ਹੈ, ਫਿਰ ਅੱਖਾਂ ਖੁੱਲ ਜਾਂਦੀਆਂ, ਉਹ ਜਾਲਾ ਹਟ ਜਾਂਦਾ ਹੈ। ਫਿਰ ਤੂੰ ਹੀ ਤੂੰ, ਤੂੰ ਹੀ ਤੂੰ ਨਜ਼ਰ ਆਉਂਦਾ ਹੈ, ਪਰਮਾਤਮਾ ਹੀ ਪਰਮਾਤਮਾ। ਤੁਹਾਨੂੰ ਹਰ ਇੱਕ 'ਚ ਪਰਮਾਤਮਾ ਦਿਸੂ, ਕੁੱਤੇ 'ਚ ਵੀ, ਮੱਝ ਗਾਂ 'ਚ ਵੀ, ਉੱਡਦੇ ਪੰਛੀਆਂ 'ਚ ਵੀ, ਦਰਖਤਾਂ 'ਚ ਵੀ, ਤੁਹਾਨੂੰ ਗੁਆਂਢੀ 'ਚ ਵੀ ਦਿਖੂ, ਮੇਰੇ ਵਰਗੇ ਬੈਠੇ ਕੀਰਤਨੀਆਂ 'ਚ ਵੀ ਦਿਸੂ, ਸਾਰੇ ਕਿਤੇ ਦਿਸੂ ਪਰਮਾਤਮਾ। ਹੁਣ ਦਿਖਦਾ ਇਹ ਫਲਾਨਾ ਸਿਓ, ਇਹ ਫਲਾਨਾ ਨਹੀਂ, ਇਹਦੇ ਅੰਦਰ ਵੀ, ਮੇਰੀ ਮਾਂ ਅੰਦਰ ਵੀ ਰੱਬ ਹੈ, ਮੇਰੇ ਪਿਓ ਅੰਦਰ ਵੀ ਰੱਬ ਬੈਠਾ ਹੈ। ਮੇਰੀ ਮਾਂ ਅੰਦਰ ਵਸ ਕੇ ਰੱਬ ਨੇ ਮੈਨੂੰ ਪਾਲਿਆ, ਮੇਰੇ ਪਿਓ ਅੰਦਰ ਵਸ ਕੇ ਰੱਬ ਨੇ ਮੈਨੂੰ ਪਾਲਿਆ, ਮੇਰੇ ਭਰਾਵਾਂ ਭੈਣਾਂ ਅੰਦਰ ਵਸ ਕੇ ਰੱਬ ਨੇ ਮੈਨੂੰ ਪਾਲਿਆ। ਆ ਬਨਸਪਤੀ ਦੇ ਰੂਪ ਵਿੱਚ ਰੱਬ ਹੈ, ਇਹ ਮੇਰੇ ਲਈ ਪਸਰ ਗਿਆ, ਮੇਰੇ ਲਈ ਕਰ ਰਿਹਾ ਸਾਰਾ ਕੁਝ। ਤੇ ਸਾਧ ਸੰਗਤ, ਕਿਤੇ ਇਹੋ ਜਿਹਾ ਗਿਆਨ ਦਾ ਸੁਰਮਾ ਅਸੀਂ ਆਪਣੀਆਂ ਅੱਖਾਂ ਵਿੱਚ ਪਾ ਲਈਏ। ਸਾਧ ਸੰਗਤ, ਜਿਹੋ ਜਿਹੀ ਆਪਾਂ ਸੰਗਤ ਕਰਾਂਗੇ ਉਹੇ ਜਿਹੀ ਰੰਗਤ ਚੜੂਗੀ। ਅਕਸਰ ਮੈਂ ਦੋ ਤਿੰਨ ਵਾਰੀ ਤੁਹਾਡੇ ਕੋਲ ਬੇਨਤੀ ਕੀਤੀ ਹੈ ਨਾ ਵੀ ਮੰਨ ਲਓ ਤੁਸੀਂ ਦਸ ਲੱਖ ਦਾ ਪਲਾਟ ਲੈਤਾ ਹੈ, ਜੇ ਉਹਦੇ ਨੇੜੇ ਕੋਈ ਮਾੜੀ ਚੀਜ਼ ਬਣ ਜੇ, ਮੰਨ ਲਓ ਹੱਡਾ ਰੋੜੀ ਬਣ ਗਈ, ਤੁਹਾਡਾ ਦਸ ਲੱਖ ਦਾ ਪਲਾਟ ਪੰਜ ਲੱਖ ਦਾ ਰਹਿ ਜੂ, ਦੋ ਲੱਖ ਦਾ ਰਹਿ ਜੂ। ਤੁਸੀਂ ਦਸ ਲੱਖ ਦਾ ਪਲਾਟ ਲੈਤਾ, ਉਹਦੇ ਨਾਲ ਹੱਡਾ ਰੋੜੀ ਬਣ ਗਈ, ਤੁਹਾਡੇ ਪਲਾਟ ਦੀ ਕੀਮਤ ਘਟ ਗਈ। ਤੇ ਜੇ ਉਹੀ ਪਲਾਟ ਦੇ ਨੇੜੇ ਕੋਈ ਚੰਗਾ ਸਿਆਣਾ ਹੋਰ ਕੋਈ ਕੰਮ, ਚੰਗੀ ਫੈਕਟਰੀ ਲੱਗ ਜੇ, ਚੰਗੇ ਮਕਾਨ ਬਣ ਜਾਣ, ਤੁਹਾਡਾ ਦਸ ਤੋਂ ਵੀਹ ਹੋ ਜੂ, ਚਾਲੀ ਹੋ ਜੂ, ਕੀਮਤ ਪੈ ਜੂ ਨਾ। ਉਸ ਪਲਾਟ ਦੀ ਸੰਗਤ ਅਸਰ ਹੋ ਗਿਆ। ਹੁਣ ਜਿਹੋ ਜਿਹੇ ਲੋਕਾਂ 'ਚ ਤੁਸੀਂ ਰਹੋਗੇ, ਉਹੇ ਜਿਹਾ ਤੁਹਾਡਾ ਮੋਲ, ਤੁਹਾਡੀ ਕੀਮਤ ਉਹੀ ਪੈਣੀ ਹੈ। ਜੇ ਤੁਸੀਂ ਰਹਿੰਦੇ ਹੋ ਚੁਗਲਖੋਰਾਂ 'ਚੋਂ, ਰਹਿੰਦੇ ਬਦਮਾਸ਼ਾਂ ਵਿੱਚੋਂ, ਰਹਿੰਦੇ ਕੁਸੰਗਤ ਵਿੱਚੋਂ, ਜਿਹੜੇ ਦਾ ਸੰਗ ਹੀ ਨਿੰਦਕ ਤੇ ਚੁਗਲਖੋਰ ਨਾਲ ਹੈ, ਜਿਹੋ ਜਿਹਾ ਮਾਹੌਲ ਉਹੇ ਜਿਹੀ ਰੰਗਤ ਚੜ੍ਹ ਜੂ। ਮਾੜਿਆਂ 'ਚ ਰਹਿ ਕੇ ਬੰਦਾ ਮਾੜਾ ਹੋ ਗਿਆ। ਤੇ ਕਹਿੰਦੇ ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਰੱਬ ਕਿੱਥੇ ਵਸਦਾ? ਕਹਿੰਦੇ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਗੁਰਸਿੱਖਾਂ ਅੰਦਰ ਗੁਰੂ ਵਸਦਾ। ਤਾਂ ਹੀ ਕਹਿਣਾ ਸੇਈ ਪਿਆਰੇ ਮੇਲੋ ਜਿੰਨਾ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਸੱਚੇ ਪਾਤਸ਼ਾਹ ਕਹਿੰਦੇ ਗੁਰਸਿੱਖਾਂ 'ਚ ਰੱਬ ਵਸਦਾ, ਗੁਰਸਿੱਖਾਂ ਦੀ ਸੰਗਤ ਕਰੀ, ਮਾੜੀ ਸੰਗਤ ਵਿੱਚ ਨਾ ਪੈ ਜੀ। ਮਾੜੀ ਸੰਗਤ ਰੋਲ ਦੂ, ਚੰਗੀ ਸੰਗਤ ਨੇ ਤਾਰ ਦੇਣਾ। ਤੈਨੂੰ ਡੋਬ ਦੂ ਕੁਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ। ਤੈਨੂੰ ਡੋਬ ਦੂ, ਤੈਨੂੰ ਡੋਬ ਦੂ ਕੁਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ।
ਤੈਨੂੰ ਡੋਬ ਦੂ ਕੁਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ। ਤੈਨੂੰ ਡੋਬ ਦੂ ਕੁਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ। ਤੈਨੂੰ ਡੋਬ ਦੂ ਕੁਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਊਗਾ। ਤੈਨੂੰ ਡੋਬ ਦੂ ਕੁਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਊਗਾ।
ਸਤ ਸੰਗ ਜੀ ਤਾਰ ਦੇਵੇਗਾ, ਉਹ ਸਤ ਸੰਗ ਜੀ ਤਾਰ ਦੇਵੇਗਾ।
ਸਤ ਸੰਗ ਜੀ ਤਾਰ ਦੇਵੇਗਾ। ਸਤ ਸੰਗ ਜੀ ਤਾਰ ਦੇਵੇਗਾ।
ਸਤ ਸੰਗ ਜੀ ਤਾਰ ਦੇਵੇਗਾ। ਸਤ ਸੰਗ ਜੀ ਤਾਰ ਦੇਵੇਗਾ।
ਤੈਨੂੰ ਡੋਬ ਦੁੱਖ ਸੰਗ ਮਨਾ ਮੇਰਿਆ, ਤੂੰ ਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ। ਤੈਨੂੰ ਡੋਬ ਦੁੱਖ ਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ।
ਤੈਨੂੰ ਡੋਬ ਦੁੱਖ ਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ। ਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ।
ਤੈਨੂੰ ਡੋਬ ਦੁੱਖ ਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਊਗਾ। ਤੈਨੂੰ ਡੋਬ ਦੁੱਖ ਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਊਗਾ।
ਡੋਬ ਦਿੰਦੀ ਹੈ ਕੁਸੰਗਤ, ਮਾੜੇ ਲੋਕਾਂ 'ਚ ਉੱਠਣਾ ਬੈਠਣਾ ਬੰਦੇ ਨੂੰ ਡੋਬ ਦਿੰਦਾ ਭਾਈ, ਤੇ ਚੰਗੀ ਸੰਗਤ ਤਾਰ ਦਿੰਦੀ ਹੈ। ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਸੱਜਣ ਆਵੇ ਮੈਨੂੰ ਹਰੀ ਪਰਮਾਤਮਾ ਦੇ ਨਾਮ ਨਾਲ ਜੋੜ ਦੇ। ਤੇ ਸਾਧ ਸੰਗਤ, ਜਦੋਂ ਆਪਾਂ ਮਾੜੇ ਲੋਕਾਂ 'ਚ ਬਹਿੰਦੇ ਆ ਨਾ, ਮਾੜਿਆਂ ਦੀ ਨਿਸ਼ਾਨੀ ਦੱਸਾਂ, ਜਿਨ੍ਹਾਂ ਨੇ ਨਾ ਤਾਂ ਆਪ ਜ਼ਿੰਦਗੀ 'ਚ ਕੁਝ ਕੀਤਾ, ਨਾ ਕੁਝ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ, ਕਰਦੇ ਹੋਏ ਨੂੰ ਜਰਨਾ ਨਹੀਂ, ਚੌਂਕੜੀ ਮਾਰ ਕੇ ਬਹਿ ਜਾਂਦੇ ਆ, ਪਰਲੇ ਪਿੰਡ ਦੀ ਕੰਨੀ ਤੋਂ ਸ਼ੁਰੂ ਹੁੰਦੇ ਆ ਤੇ ਇੱਥੋਂ ਤੱਕ ਨਿੰਦਿਆ ਕਰਦੇ ਆ। ਕਿਵੇਂ? ਉਹ ਵੀ ਮਾੜਾ, ਉਹ ਵੀ ਮਾੜਾ, ਉਹ ਵੀ ਮਾੜਾ, ਫਲਾਨੇ 'ਚ ਵੀ ਨੁਕਸ, ਤੇ ਤੂੰ ਆਪ ਤੂੰ ਆਪ ਕਿੰਨਾ ਕੁ ਚੰਗਾ, ਆਪ ਤੂੰ ਰੱਬ ਹੋ ਗਿਆ, ਦੂਜਿਆਂ 'ਚ ਨੁਕਸ, ਚੁਗਲੀ ਨਿੰਦਿਆ ਦਾ ਭਾਰ ਕਹਿੰਦੇ ਉਠਾਇਆ ਹੋਇਆ। ਕਿਸੇ ਦੀ ਪਰਾਈ ਨਿੰਦਿਆ, ਕਿਸੇ ਨੂੰ ਮਾੜਾ ਕਹਿਣਾ, ਸੰਤ ਮਹਾਰਾਜ ਬਚਨ ਕਰਦੇ ਸੀ, ਕਹਿੰਦੇ ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਕੋਈ ਤੁਹਾਡੀ ਨਿੰਦਿਆ ਕਰੇ ਨਾ, ਚਿੰਤਾ ਕਰਨ ਦੀ ਲੋੜ ਨਹੀਂ, ਕਹਿੰਦੇ ਤੁਹਾਡੇ ਕੀਤੇ ਹੋਏ ਪਾਪ ਉਹ ਧੋ ਰਿਹਾ। ਆਖੋ ਸਤਨਾਮ। ਇੱਥੋਂ ਤੱਕ ਵੀ ਕਹਿਤਾ, ਕਹਿੰਦੇ ਉਹ ਨਿੰਦਕ ਨੂੰ ਇੰਨਾ ਭਿਆਨਕ ਦੱਸਿਆ, ਕਹਿੰਦੇ ਨਿੰਦਕ ਹੈ ਨਾ ਜਿਹੜਾ, ਐ ਸਮਝ ਲਓ ਵੀ ਆਪਣੀ ਰਸਨਾ ਨਾਲ, ਜੀਭ ਨਾਲ ਤੁਹਾਡੀ ਗੰਦਗੀ ਸਾਫ਼ ਕਰ ਰਿਹਾ। ਆਖੋ ਸਤਨਾਮ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ। ਕਹਿੰਦੇ ਪਰਵਾਹੀ ਨਾ ਕਰੋ, ਭਾਵੇਂ ਨਿੰਦਿਆ ਕਰੇ ਜਗ ਸਾਰਾ।